ਗਰੀਬੀ ਹੈ, ਉਹਨੂੰ ਆਹ ਮੈਚ ਤੋਂ ਬਾਅਦ ਆਪਾਂ ਗਰਾਊਂਡ 'ਚ ਲੈ ਕੇ ਆਵਾਂਗੇ। ਔਰ ਇਧਰਲੀ ਸਾਈਡ ਵਾਹਿਗੁਰੂ ਮਿਹਰ ਕਰੇ। ਭਾਈ, ਇੱਕੋ ਮਿੰਟ, ਮੁੰਡਾ ਸੱਟ ਖਾ ਬੈਠਾ ਹੈ ਤੇ ਫਿਰ ਆਪਾਂ ਕਰਦੇ ਹਾਂ ਗੱਲ। ਮੈਂ ਇਸ਼ਾਰਾ ਤੇਰਾ ਸਮਝ ਲਿਆ। ਇਧਰ ਮੁੰਡਾ ਇੱਕ ਸੱਟ ਖਾ ਬੈਠਾ ਹੈ, ਵਾਹਿਗੁਰੂ ਮਿਹਰ ਕਰੇ। ਗਰਾਊਂਡ ਦਾ ਮਾਹੌਲ ਥੋੜਾ ਉਹ ਸਹੀ ਹੋ ਜੇ, ਕਿਉਂਕਿ ਸੱਚੇ ਪਾਤਸ਼ਾਹ ਮਿਹਰ ਰੱਖੇ ਇਹਨਾਂ ਖਿਡਾਰੀਆਂ ਦੇ।
ਇੱਕ ਸੰਗਤ ਨੂੰ ਵੀ ਬੇਨਤੀ ਕਰਨੀ ਹੈ ਵੀ ਅੱਜ ਪਿਛਲੇ ਇੱਕ ਦੋ ਮੈਚਾਂ 'ਚ ਵੀ ਦੋ ਤਿੰਨ ਖਿਡਾਰੀਆਂ ਦੇ ਥੋੜੀਆਂ ਸੱਟਾਂ ਚੋਟਾਂ ਲੱਗੀਆਂ। ਸੋ ਸਾਰੀ ਸੰਗਤ ਆਪਣੇ ਮਨ ਹੀ ਮਨ ਉਸ ਪਰਮਾਤਮਾ ਦੇ ਚਰਨ ਦੇ ਵਿੱਚ ਅਰਦਾਸ ਕਰਿਓ, ਦੁਆ ਕਰਿਓ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਸਾਰੇ ਜਾਣੇ ਅਰਦਾਸ ਕਰਿਓ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਇਸ ਖੇਡ ਮੈਦਾਨ ਦੇ ਵਿੱਚ ਕਿਸੇ ਨੂੰ ਤੱਤੀ ਵਾ ਨਾ ਲੱਗੇ। ਅਰਦਾਸ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਜੇ ਬੰਦਾ ਸਾਫ਼ ਮਨ ਨਾਲ, ਮਨ ਨੂੰ ਇਕਾਗਰ ਕਰਕੇ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੇ। ਸੋ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਵੱਡਿਆਂ ਨੂੰ, ਛੋਟਿਆਂ ਨੂੰ, ਵੀ ਇਹਨਾਂ ਖਿਡਾਰੀਆਂ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਵੀ ਕਿਸੇ ਨੂੰ ਕੋਈ ਇਹਨਾਂ ਖੇਡ ਮੈਦਾਨਾਂ 'ਚ ਖੇਡਦਿਆਂ ਤੱਤੀ ਵਾ ਨਾ ਲੱਗੇ। ਬਹੁਤ ਔਖੀ Kabaddi ਖੇਡਣੀ ਹੈ। ਜੇ ਜਿੱਦਾਂ ਹੱਸਦੇ ਖੇਡਦੇ ਆਉਂਦੇ ਆ, ਉਸੇ ਤਰ੍ਹਾਂ ਹੱਸ ਖੇਡ ਕੇ ਆਪਣੇ ਘਰਾਂ ਨੂੰ ਵਾਪਸ ਜਾਣ। ਸਾਰੀ ਸੰਗਤ ਜ਼ਰੂਰ ਅਰਦਾਸ ਕਰਿਓ।
ਠੀਕ ਹੈ ਜੀ, ਮੁੰਡਾ ਵਾਹਿਗੁਰੂ ਮਿਹਰ ਕਰੇ। ਇਸ ਮੁੰਡੇ ਦੀ ਚੜ੍ਹਦੀ ਕਲਾ ਲਈ ਮੈਂ ਇਹ ਨਹੀਂ ਆਖੂੰਗਾ ਵੀ ਤਾੜੀਆਂ ਲਾ ਦਿਓ। ਮੈਂ ਤੁਹਾਨੂੰ ਕਹੂੰਗਾ ਵੀ ਸਾਡੇ ਗੁਰੂਆਂ ਨੇ, ਇਹ ਨਹੀਂ ਕਹੂੰਗਾ ਵੀ ਤਾੜੀਆਂ ਲਾ ਦਿਓ, ਸਾਡੇ ਗੁਰੂਆਂ ਨੇ ਸਾਨੂੰ ਜੈਕਾਰੇ ਬਖਸ਼ੇ ਐ, ਚੜ੍ਹਦੀ ਕਲਾ ਦੇ ਜੈਕਾਰੇ ਹੁੰਦੇ ਐ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੀਆਂ ਸੰਗਤਾਂ ਅਰਦਾਸ ਬੇਨਤੀ ਕਰਿਓ ਵੀ ਜਿੰਨੇ ਵੀ ਮੁੰਡੇ ਖੇਡਣ ਆਏ ਐ।